ਜੇਕਰ ਤੁਹਾਨੂੰ ਰਸਤੇ ਵਿੱਚ ਖੜ੍ਹੀ ਕੋਈ ਕੁੜੀ ਜਾਂ ਜਨਾਨੀ ਰੋਕ ਕੇ ਮਦਦ ਦੀ ਗੁਹਾਰ ਲਗਾਵੇ ਜਾਂ ਫਿਰ ਕਿਸੇ ਸੁੰਨਸਾਨ ਥਾਂ ਤੇ ਜਾਣ ਲਈ ਕਹੇ ਤਾਂ ਸਾਵਧਾਨ ਰਹਿਓ, ਕਿਉਂਕਿ ਅਜਿਹਾ ਕਰਨ ਨਾਲ ਤੁਹਾਡੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ। ਜੀ ਹਾਂ, ਅਜਿਹਾ ਹੀ ਇੱਕ ਮਾਮਲਾ ਜ਼ਿਲ੍ਹਾ ਬਠਿੰਡਾ ਤੋਂ ਸਾਹਮਣੇ ਆਇਆ ਹੈ, ਜਿੱਥੇ ਬਠਿੰਡਾ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੌਲੀ-ਹੌਲੀ ਤੁਰੀਆਂ ਆਉਂਦੀਆਂ ਇਹ ਜਨਾਨੀਆਂ ਅਤੇ ਬੰਦੇ ਮਿਲ ਕੇ ਕੁਝ ਅਜਿਹਾ ਹੀ ਕਰਦੇ ਸਨ। ਦਰਅਸਲ ਇਹ ਲੋਕ ਬਠਿੰਡਾ ਦੇ ਰਾਜਿੰਦਰਾ ਕਾਲਜ ਰੋਡ ਉੱਤੇ ਖੜ੍ਹ ਕੇ ਭੋਲੇ ਭਾਲੇ ਲੋਕਾਂ ਨੂੰ ਆਪਣੇ ਜਾਲ ਦੇ ਵਿੱਚ ਫਸਾ ਲੈਂਦੇ ਸੀ ਤੇ ਫਿਰ ਉਹਨਾਂ ਦੀਆਂ ਜੇਬਾਂ ਖਾਲੀ ਕਰ ਦਿੰਦੇ ਸਨ, ਜਿਸ ਦੀ ਸੂਚਨਾ ਮਿਲਦੇ ਹੀ ਬਠਿੰਡਾ ਪੁਲਿਸ ਵੀ ਫਿਰ ਐਕਸ਼ਨ ਮੂਡ ਦੇ ਵਿੱਚ ਆ ਚੁੱਕੀ ਸੀ ਤੇ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਨੇ ਅੱਗੇ ਜੋ ਇਹਨਾਂ ਬਾਰੇ ਖੁਲਾਸੇ ਕੀਤੇ, ਉਹ ਸੁਣਨੇ ਤੁਹਾਡੇ ਲਈ ਬੇਹੱਦ ਜ਼ਰੂਰੀ ਨੇ।
ਜੀ ਸਰ, ਕੀ ਮਾਮਲਾ ਹੈ? ਕੋਤਵਾਲੀ ਚ ਪੰਜ ਔਰਤਾਂ ਫੜੀਆਂ ਨੇ।
ਅ, ਸਾਡੇ ਕੋਲ ਇੱਕ ਅ, ਪਿਛਲੇ ਕੁਝ ਦਿਨ ਇਨਪੁਟ ਸੀਗੀ ਕਿ ਕੁਝ ਲੇਡੀਜ਼ ਜਿਹੜੀਆਂ ਹੈਗੀਆਂ ਉਹ ਰਾਤ ਨੂੰ ਜਿਹੜੇ ਰੋਡ ਦੇ ਉੱਪਰ ਖੜ੍ਹ ਜਾਂਦੀ ਹੈ। ਜਦੋਂ ਕੋਈ ਰਾਹਗੀਰ ਜਿਹੜਾ ਹੈਗਾ ਇਹਨਾਂ 'ਤੇ ਰੁਕਦਾ ਲੇਡੀਜ਼ ਦੇਖ ਕੇ, ਤਾਂ ਉਸ ਤੋਂ ਬਾਅਦ ਜਿਹੜੇ ਹੈਗੇ ਇਹਨਾਂ ਦੇ ਨਾਲ ਕੁਝ ਜੈਂਟਸ ਵੀ ਹੁੰਦੇ ਆ, ਉਹਨਾਂ ਨੂੰ ਬੁਲਾ ਲੈਂਦੀ ਹੈ। ਉਹ ਜਿਹੜਾ ਰਾਹਗੀਰ ਹੁੰਦਾ ਉਹਦੇ ਕੋਲੋਂ ਲੁੱਟ ਖਸੁੱਟ ਜਿਹੜੀ ਹੈਗੀ ਆ, ਪੈਸੇ ਖੋਹ ਲੈਂਦੇ ਆ ਉਹਦੇ, ਅ, ਜਿਹੜੀ ਹੈਗੀ ਆ ਵਾਰਦਾਤ ਨੂੰ ਅੰਜਾਮ ਦਿੰਦੇ ਆ। ਸੋ ਇਸ ਇਨਪੁਟ ਦੇ ਉੱਤੇ ਕੰਮ ਕਰਦਿਆਂ ਥਾਣਾ ਕੋਤਵਾਲੀ ਦੀ ਪੁਲਿਸ ਨੇ ਅ, ਪੰਜ ਲੇਡੀਜ਼ ਤੇ ਚਾਰ ਜਿਹੜੇ ਜੈਂਟਸ ਹੈ ਉਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਇਹਨਾਂ ਦੇ ਖਿਲਾਫ ਜਿਹੜਾ ਹੈਗਾ ਮੁਕੱਦਮਾ ਥਾਣਾ ਕੋਤਵਾਲੀ ਦੇ ਵਿੱਚ ਦਰਜ ਰਜਿਸਟਰ ਕਰ ਲਿਆ under various section of extortion, ਬਾਕੀ ਸੈਕਸ਼ਨ ਦੇ ਵਿੱਚ, ਤੇ ਇਹਨਾਂ ਦੇ ਖਿਲਾਫ ਜਿਹੜੀ ਹੈਗੀ ਬਣਦੀ ਕਾਰਵਾਈ ਕਰਕੇ ਇਹਨਾਂ ਨੂੰ ਸਖਤ ਤੋਂ ਸਖਤ ਜਿਹੜਾ ਐਕਸ਼ਨ ਲਿਆ।
ਹਨੀ ਟਰੈਪ ਵੀ ਇਹਨੂੰ ਕਹਿ ਸਕਦੇ ਹਾਂ?
ਆ ਬਿਲਕੁਲ ਉਸ ਤਰੀਕੇ ਦੇ ਵਿੱਚ ਜਿਵੇਂ ਪਹਿਲਾਂ ਅ, ਆਪ ਫਸਟ ਲੇਅਰ ਦੇ ਵਿੱਚ ਇਹ ਲੇਡੀਜ਼ ਜਿਹੜੀਆਂ ਹੈਗੀਆਂ ਰਾਹਗੀਰ ਨੂੰ ਰੋਕਦੀਆਂ, ਬਾਅਦ ਦੇ ਵਿੱਚ ਜਦੋਂ ਕੋਈ ਬੰਦਾ ਰੁਕ ਜਾਂਦਾ ਤਾਂ ਫਿਰ ਉਸ ਤੋਂ ਬਾਅਦ ਆਪਣੇ ਨਾਲ ਜਿਹੜੇ ਬਾਕੀ ਟੀਮ ਦੇ ਮੈਂਬਰ ਜੈਂਟਸ ਹੁੰਦੇ ਨੇ ਉਹਨਾਂ ਨੂੰ ਬੁਲਾ ਲੈਂਦੇ।
ਲੁੱਟ ਖੋਹ ਦਾ ਵੀ ਇਸ ਤਰ੍ਹਾਂ ਆਇਆ ਮਾਮਲਾ ਸਾਹਮਣੇ ਜੀ?
ਨਹੀਂ, ਕਾਫੀ ਅ, ਜਿਹੜੀ ਹੈਗੀ ਕਾਫੀ ਪਹਿਲਾਂ ਵੀ ਕਈ ਲੋਕਾਂ ਨੇ ਸ਼ਿਕਾਇਤ ਦਰਜ ਰਜਿਸਟਰ ਕਰਾਈ ਸੀ, ਸੋ ਉਸੇ ਇਨਪੁਟ ਦੇ ਆਧਾਰ 'ਤੇ ਜਿਹੜੀ ਹੈਗੀ ਅਸੀਂ ਕਾਰਵਾਈ ਕੀਤੀ।
ਜੀ ਸਰ, ਕੀ ਮਾਮਲਾ ਹੈ? ਕੋਤਵਾਲੀ ਚ ਪੰਜ ਔਰਤਾਂ ਫੜੀਆਂ ਨੇ।
ਅ, ਸਾਡੇ ਕੋਲ ਇੱਕ ਅ, ਪਿਛਲੇ ਕੁਝ ਦਿਨ ਇਨਪੁਟ ਸੀਗੀ ਕਿ ਕੁਝ ਲੇਡੀਜ਼ ਜਿਹੜੀਆਂ ਹੈਗੀਆਂ ਉਹ ਰਾਤ ਨੂੰ ਜਿਹੜੇ ਰੋਡ ਦੇ ਉੱਪਰ ਖੜ੍ਹ ਜਾਂਦੀ ਹੈ। ਜਦੋਂ ਕੋਈ ਰਾਹਗੀਰ ਜਿਹੜਾ ਹੈਗਾ ਇਹਨਾਂ 'ਤੇ ਰੁਕਦਾ ਲੇਡੀਜ਼ ਦੇਖ ਕੇ, ਤਾਂ ਉਸ ਤੋਂ ਬਾਅਦ ਜਿਹੜੇ ਹੈਗੇ ਇਹਨਾਂ ਦੇ ਨਾਲ ਕੁਝ ਜੈਂਟਸ ਵੀ ਹੁੰਦੇ ਆ, ਉਹਨਾਂ ਨੂੰ ਬੁਲਾ ਲੈਂਦੀ ਹੈ। ਉਹ ਜਿਹੜਾ ਰਾਹਗੀਰ ਹੁੰਦਾ ਉਹਦੇ ਕੋਲੋਂ ਲੁੱਟ ਖਸੁੱਟ ਜਿਹੜੀ ਹੈਗੀ ਆ, ਪੈਸੇ ਖੋਹ ਲੈਂਦੇ ਆ ਉਹਦੇ, ਅ, ਜਿਹੜੀ ਹੈਗੀ ਆ ਵਾਰਦਾਤ ਨੂੰ ਅੰਜਾਮ ਦਿੰਦੇ ਆ। ਸੋ ਇਸ ਇਨਪੁਟ ਦੇ ਉੱਤੇ ਕੰਮ ਕਰਦਿਆਂ ਥਾਣਾ ਕੋਤਵਾਲੀ ਦੀ ਪੁਲਿਸ ਨੇ ਅ, ਪੰਜ ਲੇਡੀਜ਼ ਤੇ ਚਾਰ ਜਿਹੜੇ ਜੈਂਟਸ ਹੈ ਉਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਇਹਨਾਂ ਦੇ ਖਿਲਾਫ ਜਿਹੜਾ ਹੈਗਾ ਮੁਕੱਦਮਾ ਥਾਣਾ ਕੋਤਵਾਲੀ ਦੇ ਵਿੱਚ ਦਰਜ ਰਜਿਸਟਰ ਕਰ ਲਿਆ under various section of extortion, ਬਾਕੀ ਸੈਕਸ਼ਨ ਦੇ ਵਿੱਚ, ਤੇ ਇਹਨਾਂ ਦੇ ਖਿਲਾਫ ਜਿਹੜੀ ਹੈਗੀ ਬਣਦੀ ਕਾਰਵਾਈ ਕਰਕੇ ਇਹਨਾਂ ਨੂੰ ਸਖਤ ਤੋਂ ਸਖਤ ਜਿਹੜਾ ਐਕਸ਼ਨ ਲਿਆ।
ਹਨੀ ਟਰੈਪ ਵੀ ਇਹਨੂੰ ਕਹਿ ਸਕਦੇ ਹਾਂ?
ਆ ਬਿਲਕੁਲ ਉਸ ਤਰੀਕੇ ਦੇ ਵਿੱਚ ਜਿਵੇਂ ਪਹਿਲਾਂ ਅ, ਆਪ ਫਸਟ ਲੇਅਰ ਦੇ ਵਿੱਚ ਇਹ ਲੇਡੀਜ਼ ਜਿਹੜੀਆਂ ਹੈਗੀਆਂ ਰਾਹਗੀਰ ਨੂੰ ਰੋਕਦੀਆਂ, ਬਾਅਦ ਦੇ ਵਿੱਚ ਜਦੋਂ ਕੋਈ ਬੰਦਾ ਰੁਕ ਜਾਂਦਾ ਤਾਂ ਫਿਰ ਉਸ ਤੋਂ ਬਾਅਦ ਆਪਣੇ ਨਾਲ ਜਿਹੜੇ ਬਾਕੀ ਟੀਮ ਦੇ ਮੈਂਬਰ ਜੈਂਟਸ ਹੁੰਦੇ ਨੇ ਉਹਨਾਂ ਨੂੰ ਬੁਲਾ ਲੈਂਦੇ।
ਲੁੱਟ ਖੋਹ ਦਾ ਵੀ ਇਸ ਤਰ੍ਹਾਂ ਆਇਆ ਮਾਮਲਾ ਸਾਹਮਣੇ ਜੀ?
ਨਹੀਂ, ਕਾਫੀ ਅ, ਜਿਹੜੀ ਹੈਗੀ ਕਾਫੀ ਪਹਿਲਾਂ ਵੀ ਕਈ ਲੋਕਾਂ ਨੇ ਸ਼ਿਕਾਇਤ ਦਰਜ ਰਜਿਸਟਰ ਕਰਾਈ ਸੀ, ਸੋ ਉਸੇ ਇਨਪੁਟ ਦੇ ਆਧਾਰ 'ਤੇ ਜਿਹੜੀ ਹੈਗੀ ਅਸੀਂ ਕਾਰਵਾਈ ਕੀਤੀ।
ਜੀ ਸਰ, ਕੀ ਮਾਮਲਾ ਹੈ? ਕੋਤਵਾਲੀ ਚ ਪੰਜ ਔਰਤਾਂ ਫੜੀਆਂ ਨੇ।
ਅ, ਸਾਡੇ ਕੋਲ ਇੱਕ ਅ, ਪਿਛਲੇ ਕੁਝ ਦਿਨ ਇਨਪੁਟ ਸੀਗੀ ਕਿ ਕੁਝ ਲੇਡੀਜ਼ ਜਿਹੜੀਆਂ ਹੈਗੀਆਂ ਉਹ ਰਾਤ ਨੂੰ ਜਿਹੜੇ ਰੋਡ ਦੇ ਉੱਪਰ ਖੜ੍ਹ ਜਾਂਦੀ ਹੈ। ਜਦੋਂ ਕੋਈ ਰਾਹਗੀਰ ਜਿਹੜਾ ਹੈਗਾ ਇਹਨਾਂ 'ਤੇ ਰੁਕਦਾ ਲੇਡੀਜ਼ ਦੇਖ ਕੇ, ਤਾਂ ਉਸ ਤੋਂ ਬਾਅਦ ਜਿਹੜੇ ਹੈਗੇ ਇਹਨਾਂ ਦੇ ਨਾਲ ਕੁਝ ਜੈਂਟਸ ਵੀ ਹੁੰਦੇ ਆ, ਉਹਨਾਂ ਨੂੰ ਬੁਲਾ ਲੈਂਦੀ ਹੈ। ਉਹ ਜਿਹੜਾ ਰਾਹਗੀਰ ਹੁੰਦਾ ਉਹਦੇ ਕੋਲੋਂ ਲੁੱਟ ਖਸੁੱਟ ਜਿਹੜੀ ਹੈਗੀ ਆ, ਪੈਸੇ ਖੋਹ ਲੈਂਦੇ ਆ ਉਹਦੇ, ਅ, ਜਿਹੜੀ ਹੈਗੀ ਆ ਵਾਰਦਾਤ ਨੂੰ ਅੰਜਾਮ ਦਿੰਦੇ ਆ। ਸੋ ਇਸ ਇਨਪੁਟ ਦੇ ਉੱਤੇ ਕੰਮ ਕਰਦਿਆਂ ਥਾਣਾ ਕੋਤਵਾਲੀ ਦੀ ਪੁਲਿਸ ਨੇ ਅ, ਪੰਜ ਲੇਡੀਜ਼ ਤੇ ਚਾਰ ਜਿਹੜੇ ਜੈਂਟਸ ਹੈ ਉਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਇਹਨਾਂ ਦੇ ਖਿਲਾਫ ਜਿਹੜਾ ਹੈਗਾ ਮੁਕੱਦਮਾ ਥਾਣਾ ਕੋਤਵਾਲੀ ਦੇ ਵਿੱਚ ਦਰਜ ਰਜਿਸਟਰ ਕਰ ਲਿਆ under various section of extortion, ਬਾਕੀ ਸੈਕਸ਼ਨ ਦੇ ਵਿੱਚ, ਤੇ ਇਹਨਾਂ ਦੇ ਖਿਲਾਫ ਜਿਹੜੀ ਹੈਗੀ ਬਣਦੀ ਕਾਰਵਾਈ ਕਰਕੇ ਇਹਨਾਂ ਨੂੰ ਸਖਤ ਤੋਂ ਸਖਤ ਜਿਹੜਾ ਐਕਸ਼ਨ ਲਿਆ।
ਹਨੀ ਟਰੈਪ ਵੀ ਇਹਨੂੰ ਕਹਿ ਸਕਦੇ ਹਾਂ?
ਆ ਬਿਲਕੁਲ ਉਸ ਤਰੀਕੇ ਦੇ ਵਿੱਚ ਜਿਵੇਂ ਪਹਿਲਾਂ ਅ, ਆਪ ਫਸਟ ਲੇਅਰ ਦੇ ਵਿੱਚ ਇਹ ਲੇਡੀਜ਼ ਜਿਹੜੀਆਂ ਹੈਗੀਆਂ ਰਾਹਗੀਰ ਨੂੰ ਰੋਕਦੀਆਂ, ਬਾਅਦ ਦੇ ਵਿੱਚ ਜਦੋਂ ਕੋਈ ਬੰਦਾ ਰੁਕ ਜਾਂਦਾ ਤਾਂ ਫਿਰ ਉਸ ਤੋਂ ਬਾਅਦ ਆਪਣੇ ਨਾਲ ਜਿਹੜੇ ਬਾਕੀ ਟੀਮ ਦੇ ਮੈਂਬਰ ਜੈਂਟਸ ਹੁੰਦੇ ਨੇ, ਉਹਨਾਂ ਨੂੰ ਬੁਲਾ ਲੈਂਦੇ।
ਲੁੱਟ ਖੋਹ ਦਾ ਵੀ ਇਸ ਤਰ੍ਹਾਂ ਆਇਆ ਮਾਮਲਾ ਸਾਹਮਣੇ ਜੀ?
ਨਹੀਂ, ਕਾਫੀ ਅ, ਜਿਹੜੀ ਹੈਗੀ ਕਾਫੀ ਪਹਿਲਾਂ ਵੀ ਕਈ ਲੋਕਾਂ ਨੇ ਸ਼ਿਕਾਇਤ ਦਰਜ ਰਜਿਸਟਰ ਕਰਾਈ ਸੀ, ਸੋ ਉਸੇ ਇਨਪੁਟ ਦੇ ਆਧਾਰ ਤੇ ਜਿਹੜੀ ਹੈਗੀ ਅਸੀਂ ਕਾਰਵਾਈ ਕੀਤੀ।
ਪੁਲਿਸ ਅਧਿਕਾਰੀ ਨੇ ਦੱਸਿਆ ਕਿ ਪੰਜ ਔਰਤਾਂ ਸਣੇ ਚਾਰ ਵਿਅਕਤੀਆਂ ਤੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਇਹਨਾਂ ਤੋਂ ਹੋਰ ਵੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ। ਖੈਰ, ਅਜਿਹੇ ਸ਼ਾਤਿਰ ਲੋਕਾਂ ਤੋਂ ਤੁਸੀਂ ਵੀ ਸਾਵਧਾਨ ਰਹੋ, ਕਿਉਂਕਿ ਅਜਿਹੇ ਲੋਕ ਤੁਹਾਨੂੰ ਮੁਹੱਲਿਆਂ, ਗਲੀਆਂ, ਪਿੰਡਾਂ, ਸ਼ਹਿਰਾਂ ਅਤੇ ਸੜਕਾਂ ਤੇ ਖੜ੍ਹੇ ਆਮ ਮਿਲਣਗੇ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।